ਅੱਜ ਭਾਨੇ ਸਿੱਧੂ ਦੀ ਰਿਹਾਈ ਦਾ ਦਿਨ ਹੈ ਤੇ ਲੋਕ ਇੰਤਜ਼ਾਰ ਦੇ ਵਿੱਚ ਘਰੇ ਆਏ ਬੈਠੇ ਨੇ ਬਾਈ ਦੇ ਠੀਕ ਹੈ ਬਾਈ ਨੂੰ ਪਿਆਰ ਕਰਨ ਵਾਲੇ ਚਾਹਣ ਵਾਲੇ ਤੁਸੀਂ ਦੇਖ ਲਓ ਵੀ ਮੋਟਰਸਾਈਕਲ ਖੜੀਆਂ ਨੇ ਤੇ ਇੱਧਰਲੇ ਪਾਸੇ ਖੜੀਆਂ ਨੇ ਗੱਡੀਆਂ ਲੱਗੀਆਂ ਤੇ ਜਿਹੜੇ ਲੋਕਾਂ ਨੂੰ ਇੰਤਜ਼ਾਰ ਹੈ ਵੀ ਬਾਈ ਪਹਾਨਾ ਸਿੱਧੂ ਆਵੇ ਜਲਦੀ ਅਸੀਂ ਉਹਨਾਂ ਨੂੰ ਮਿਲੀਏ ਹਨਾ ਵੀ ਸਾਡਾ ਭਲਾ ਕਰੇ ਬਹੁਤ ਲੋਕਾਂ ਦਾ ਫਾਇਦਾ ਡਾਕਟਰ ਸਾਹਿਬ ਤਿਆਰੀ ਸਵੇਰ ਤੋਂ ਚੱਲੀ ਜਾਂਦੀ ਹੈ ਸਵੇਰ ਤਿਆਰੀ ਸਵੇਰ ਤੋਂ ਚੱਲੀ ਆ ਰਹੀ ਹੈ ਬੱਸ ਜਿੰਨੇ ਲੋਕ ਆਏ ਨੇ ਸਾਰਿਆਂ ਨੂੰ ਚਾਹ ਪਾਣੀ ਚਾਹ ਪਾਣੀ ਫੋਲੋ ਲੰਗਰ ਚੱਲੀ ਜਾਂਦਾ ਹੈ ਹਾਂ ਲੰਗਰ ਚੱਲੀ ਜਾਂਦਾ ਠੀਕ ਹੈ ਮੈਂ ਮਾੜਾ ਜਿਹੀ ਦਿਖਾਉਣਾ ਚਾਹਣਾ ਹਨਾ ਵੀ ਜਿਹੜੇ ਬੰਦਿਆਂ ਤੇ ਇਲਜ਼ਾਮ ਜਿਹੜੇ ਬੰਦਿਆਂ ਨੇ ਲਾਏ ਨੇ ਵੀ ਪਹਾਨਾ ਸਿੱਧੂ 10000 ਦੀ ਵੀ ਇੱਕ ਗੱਲ ਕਹੀ ਸੀ ਹਨਾ ਅਸੀਂ ਵੀ ਕਹਿੰਦੇ ਵੀ ਇੰਨੇ ਦੀ ਤਾਂ ਬਾਈ ਉਹੀ ਗੱਲ ਚਾਹ ਪਿਆ ਦੰਦਾ ਤੁਸੀਂ ਇੱਥੇ ਆਏ ਹੋ ਹਨਾ ਬਾਈ ਕਿੰਨੇ ਕ ਵਜੇ ਆਏ ਸੀ ਕਿੱਥੋਂ ਆਏ ਹੋ ਤੁਸੀਂ ਬਾਈ ਪੁਨਾਲ ਤੋਂ ਆਏ ਇਹ ਕਿੱਥੇ ਜੀ ਹੈ ਇਹ ਆਪਣੇ ਦਲਵੀਰ ਗੋੜੀ ਐਮ ਐਲ ਆ ਅੱਛਾ ਅੱਛਾ ਠੀਕ ਹੈ ਧੂਰੀ ਵਾਲੇ ਸਾਈਡ ਹਾਂ ਥੋੜਾ ਕਿਵੇਂ ਕੰਮ ਹੋਇਆ ਸੀ ਕੋਈ ਜਾ ਪੈ ਸੀ ਨਾ ਵੀਰੇ ਪੈ ਸੀ ਆਪਾਂ ਬਾਈ ਦੇ ਹੱਕ ਹੱਕ ਸੱਚੇ ਬਈ ਉਦਰੀ ਅੱਜ ਮੇਲੇ ਨਾਲ ਆਇਓ ਬਾਈ ਨੂੰ ਵੀ ਬਾਈ ਰਿਹਾ ਹੋ ਕੇ ਆਉਗਾ ਵੀ ਬਾਈ ਰਿਹਾ ਉਹ ਤੇ ਚਾਹ ਮੁੱਕ ਗਈ ਗਲਾਸ ਚ ਚਾਹ ਪ੍ਰੋਪਰ ਮਿਲ ਗਈ ਸੀ ਚਾਹ ਵੀਰੇ ਓਕੇ ਆ ਜਮੀ ਠੀਕ ਹੈ ਤੇ ਅੰਦਰ ਤਿਆਰੀਆਂ ਚੱਲ ਰਹੀਆਂ ਨੇ ਜੀ ਵੀ ਐਨੇ ਦੀ ਤਾਂ ਬਾਈ ਭਾਨਾ ਸਿੱਧੂ ਹਨਾ ਵੀ ਕਰੇ ਆਏ ਲੋਕਾਂ ਨੂੰ ਵਿਚਾਹ ਪਿਆ ਜਾਂਦਾ ਜਿੱਡੇ ਕੋਤੇ ਇੰਜਾਮ ਲਾਇਨੇ ਸਵੇਰ ਤੋਂ ਚਲੋ ਆਪਾਂ ਇਹ ਚੀਜ਼ ਦਾ ਕੋਈ ਵਿਡਾਈ ਜਾਂ ਮਾਰ ਨਹੀਂ ਕਰਦੇ ਲੰਗਰ ਤਾਂ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਆ ਹੋਇਆ ਆਪਣੇ ਪੰਜਾਬ 'ਚ ਆਪਾਂ ਕਿਤੇ ਵੀ ਵਗ ਜੀਏ ਘਨੇ ਆਪਾਂ ਨੂੰ ਹਰੇਕ ਦੀ ਚਾਹ ਮਿਲ ਜਾਂਦੀ ਹੈ ਪੰਜਾਬ ਇੱਕ ਹੈ ਜ ਆਪਣਾ ਸਟੇਟ ਹੈ ਹਨਾ ਤੇ ਆ ਵੀ ਤੁਸੀਂ ਬਾਈ ਕਿੱਥੋਂ ਆਏ ਹੋ ਬਾਈ ਕੋਟ ਬੁਨੇ ਪੰਡਾ ਦਾ ਮੈਂ ਤਾਂ ਕਲਾਸ ਫੈਲੋਂ ਬਾਈ ਭਾਨੇ ਦਾ ਅੱਛਾ ਅੱਛਾ ਠੀਕ ਹੈ ਬਾਈ ਇਕੱਠੇ ਰਹੇ ਬਾਈ ਬੜਾ ਚੰਗਾ ਠੀਕ ਹੈ ਤੇ ਹਰੇਕ ਜਿੰਨੇ ਵੀ ਆ ਤੁਸੀਂ ਦੇਖ ਰਹੇ ਹੋ ਕੁਝ ਬਾਈ ਦੇ ਪਿੰਡ ਤੁਸੀਂ ਤਾਂ ਸਵੇਰ ਦੇ ਮੈਨੂੰ ਲੱਗਦੇ ਚੌਦ ਦੇ ਸੀ ਆਈ ਚਾਹੀ ਪਿਆਈ ਜਾਂਦੇ ਹੁਣ ਹਾਂ ਬਈ ਚਾਹੀ ਕਿੰਨੇ ਕ ਵਾਰੀ ਬਣਾਤੀ ਜਾ ਮੈਨੂੰ ਲਾ 10 15 ਵਾਰੀ 10 10 15 ਵਾਰੀ ਬਣਾਤੀ ਠੀਕ ਐ ਐਨੇ ਦੀ ਤਾਂ ਅਸੀਂ ਚਾਹ ਪਿਆ ਦੰਨੇ ਜਿੱਲੀ ਕਦੀ ਇਸ ਬਤ ਦੇ ਇਲਜਾਮ ਲੱਗੇ ਨੇ ਤੇ ਅੰਦਰ ਦੇਖ ਲੋ ਵੀ ਮੀਡੀਆ ਵਾਲੇ ਵੀ ਆਏ ਹੋਏ ਨੇ ਇੱਥੇ ਭਰਾ ਸਾਡੇ ਕਵਰੇਜ ਕਰਨ ਠੀਕ ਐ ਚਾਚੇ ਹੋਰੀ ਵੀ ਤਿਆਰੀ ਦੇ ਵਿੱਚ ਸਵੇਰ ਤੋਂ ਲੱਗੇ ਹੋਏ ਨੇ ਤੇ ਕੁਝ ਬਾਈ ਦੇ ਟਰੈਕਟਰ ਤੇ ਫੋਟੋਆਂ ਖਿਚਾਈ ਜਾਂਦੇ ਨੇ ਲੋਕ ਪਿਆਰ ਕਰਨ ਵਾਲੇ ਮੀਡੀਆ ਵਾਲੇ ਇਧਰ ਭਰਾ ਸਾਡੇ ਬੈਠੇ ਨੇ ਉਧਰ ਨੰਬਰਦਾਰ ਹੋਰੀ ਸਾਰੇ ਜਿੰਨੇ ਵੀ ਬਾਈ ਨੂੰ ਪਿਆਰ ਕਰ ਤੁਸੀਂ ਬਾਈ ਕਿੱ ਅਸੀਂ ਵੀਰੇ ਪੁੰਨਾਵਾਲ ਤੋਂ ਪੁੰਨਾਵਾਲ ਇਹ ਉਹੀ ਧੂਰੀ ਵਾਲੀ ਹੈ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਧੂਰੀ ਵਾਲੇ ਨੇ ਇਹ ਭਾਈ ਧੂਰੀ ਸਾਡੇ ਤੇ ਆਹ ਦੇਖ ਲਓ ਇੱਧਰ ਸਬਜ਼ੀ ਤਿਆਰ ਪਈ ਹੈ ਠੀਕ ਹੈ ਵੀ ਬਾਈ ਆਊਗਾ ਇੱਥੇ ਰੋਟੀ ਪਾਣੀ ਦਾ ਲੰਗਰ ਦਾ ਸਾਰਾ ਪ੍ਰਬੰਧ ਹੋਊਗਾ ਤੇ ਇਹਨਾਂ ਦੇ ਬਾਈ ਉਹਨਾਂ ਦੇ ਪੈਸੇ ਵਾਰਸ ਹੋ ਗਏ ਮੇਰੇ ਨਾਲ 3.5 ਲੱਖ ਰੁਪਏ ਨਾ ਫੋਟੋ ਇਹਦੀ ਵੀਡੀਓ ਵੈਸੇ ਆਪਾਂ ਨਹੀਂ ਪਾਤੀ ਪਹਿਲਾਂ ਤੇ ਇੱਧਰ ਕੁਝ ਸਾਡੇ ਜਥੇਬੰਦੀ ਵਾਲੇ ਬੈਠੇ ਨੇ ਭਰਾ ਪਿੰਡ ਦੇ ਬੈਠੇ ਨੇ ਮੋਹਤਮਾਰ ਤੇ ਤਿਆਰੀ ਦੇ ਵਿੱਚ ਨੇ ਪੂਰੀ ਤੇ ਤਿਆਰੀ ਦੇ ਵਿੱਚੋਂ ਦੀ ਪੂਰੀ ਬਿਲਕੁਲ ਤਿਆਰੀ ਚ ਬੈਠਿਆ ਜੀ ਠੀਕ ਹੈ ਕੋਈ ਸ਼ੱਕ ਸ਼ੋਭਾ ਨਹੀਂ ਹੈਗੀ ਵੈਸੇ ਤਾਂ ਪ੍ਰਸ਼ਾਸਨ ਨੇ ਕਹੀ ਹੋਇਆ ਹਨਾ ਵੀ ਰਿਹਾ ਕਰਨਾ ਜੇ ਕੋਈ 1921 ਗੱਲ ਹੁੰਦੀ ਵੀ ਹੈ ਉਸ ਵਾਸਤੇ ਵੀ ਤਿਆਰੀ ਹੈ ਫਿਰ ਬਿਲਕੁਲ ਤਿਆਰੀ ਹੈ ਜੀ ਕੋਈ ਹੈ ਹੀ ਨਹੀਂ ਠੀਕ ਹੈ ਅੱਜ ਜੋ ਜਾਣਾ ਹੈ ਕਾ ਤਾਂ ਲੈ ਕੇ ਹੋਣਾ ਜਾਂ ਬੈਠਣੀ ਉੱਥੇ ਹੈ ਠੀਕ ਹੈ ਇਹ ਫੈਸਲੇ ਲੈ ਜੀ ਫੈਸਲੇ ਇਹ ਨੇ ਚੱਲੀ ਜਾਂਦੀ ਹੈ ਮੀਟਿੰਗ ਚੱਲੀ ਜਾਂਦੀ ਬਿਲਕੁਲ ਚੱਲੀ ਜਾਂਦੀ ਹੈ ਠੀਕ ਹੈ ਤੇ ਇਧਰ ਠੀਕ ਹੈ ਕਿਵੇਂ ਉਸ ਗੱਲੋਂ ਵਾਪਸ ਨਹੀਂ ਮੁੜਨਾ ਕੱਪੜਾ ਲੀੜਾ ਜੇ ਨਾ ਕਰਦੇ ਤਾਂ ਕੱਪੜਾ ਜਿਹੜਾ ਨਾਂ ਲੈ ਕੇ ਇੱਕ ਤੁਸੀਂ ਬੇਨਤੀ ਕਰੀ ਜਾਂਦੇ ਸੀ ਇੱਕ ਹੋਰ ਚੈਨਲ ਤੇ ਵੀ ਕਰੀ ਸੀ ਤੁਸੀਂ ਵੀ ਕੋਈ ਵੀ ਬੰਦਾ ਹੁੱਲੜਵਾਜੀ ਨਾ ਕਰੇ ਕਿ ਉਹ ਤਾਂ ਦੇਖੋ ਹੱਥ ਬੰਨ੍ਹ ਕੇ ਮੇਰੇ ਨੌਜਵਾਨਾਂ ਨੂੰ ਹੁਣ ਵੀ ਕਹਿ ਰਿਹਾ ਮੈਂ ਹੂੰ ਹੁੱਲੜਵਾਜੀ ਨਾ ਕਰੋ 60 ਫੀਟ ਨਾ ਕੋਈ ਖਾ ਲਿਓ ਖੰਡੇ ਮਤਨਾ ਜਾਇਓ ਜਿਵੇਂ ਬੰਦੀਆਂ ਕਹਿਣਗੇ ਉਵੇਂ ਹੀ ਕਰਨਾ ਜਿਵੇਂ ਜਸੇ ਬੰਦੇ ਦਾ ਕਹਿ ਹੋਇਆ ਉਸ ਤਰ੍ਹਾਂ ਹੀ ਜਾਣਾ ਕਾਬਰਕੇਰੀ ਜਾਣਾ ਗੱਡੀਆਂ ਨਹੀਂ ਭਜਾਉਣੀਆਂ ਠੀਕ ਆ ਮੋਟਰਸਾਈਕਲ ਨਹੀਂ ਭਜਾਉਣੇ ਕਾਹੜ ਲਈ ਕਿਸੇ ਗੱਲ ਦੀ ਕੋਈ ਇਹ ਚੀਜ਼ ਨਾ ਕਰੇ ਵੀ ਅੱਜ ਹੀ ਆਪਾਂ ਭਾਨੇ ਨੂੰ ਮਿਲ ਲਈ ਭਾਨਾ ਇੱਥੀ ਐ ਪਿੰਡੀ ਐ ਕੋਡੇ ਕੋਲੇ ਰਹੂਗਾ ਚਾਹ ਰੋਜ਼ ਮਿਲ ਜਾਇਆ ਕਰੋ ਕੋਈ ਚੱਕਰ ਵਾਲੀ ਗੱਲ ਨਹੀਂ ਵੀ ਕੋਈ ਹੁੱਲੜਵਾਜੀ ਨਾ ਕਰ ਹੁੱਲੜਵਾਜੀ ਨਾ ਵੀਰ ਵਾਂਕੇ ਕਰੋ ਠੰਡੇ ਮਤਨਾ ਜਾਣਾ ਠੰਡੇ ਨਹੀਂ ਹੋਣੇ ਬਸ ਹਾਂ ਠੀਕ ਐ ਹਾਂਜੀ ਦੇਖ ਲਓ ਬਾਕੀ ਤੁਸੀਂ ਸਾਰਾ ਮਾਹੌਲ ਤੁਸੀਂ ਦੇਖ ਲਓ ਹਨਾ ਆ ਇਧਰਲੇ ਪਾਸੇ ਦੇਖ ਲਓ ਤੁਸੀਂ ਸਾਰਾ ਮਾਹੌਲ ਤਿਆਰੀ ਸਾਰੀ ਚੱਲ ਰਹੀ ਹੈ ਕਿਉਂਕਿ ਖੁਸ਼ੀ ਹੁੰਦੀ ਹੈ ਕਾਹਨਾ ਵੀ ਬਾਈ ਅੱਜ ਘਰੇ ਆਊਗਾ ਹਰੇਕ ਬੰਦੇ ਨੂੰ ਮਿਲਣ ਦਾ ਵੀ ਚਾਹ ਹੁੰਦਾ ਵੀ ਯਾਰ ਭਾਈ ਕੀ ਕਹਿੰਦੇ ਜੀ ਬਾਈ ਤੁਸੀਂ ਉਹ ਐਸਾ ਬੋਲਾ ਲਾ ਵੀ ਲੋਕ ਤਾਂ ਵੀ ਮੰਨ ਲੈਂਦੇ ਸਰਕਾਰ ਆ ਵੀ 10000 ਚੈਨੀ ਪੈਸੇ ਅਸਲ ਤਾਂ ਜੰਟ ਕਹਿੰਦੇ ਨੇ ਹਾਂ ਜੰਟ ਨੇ ਜਿਹੜੇ ਦੱਲੇ ਸਰਕਾਰ ਦੇ ਉਹ ਕਹਿੰਦੇ ਨੇ ਅੱਡ ਬਿੰਡ ਰਾਜ ਹੀ ਆ ਬਾਈ ਕੁਆਲਟੀ ਪਿੰਡ ਦਾ ਜੀ ਠੀਕ ਹੈ ਠੀਕ ਹੈ ਠੀਕ ਹੈ ਘਰ ਵਾਲਾ ਕੰਮ ਆਪਣਾ ਬਾਈ ਦਾ ਠੀਕ ਹੈ ਬਾਈ ਮੰਨ ਲੈ ਜੇ 10000 ਚੈਨੀ ਦੀ ਗੱਲ ਕਰਦੇ ਨੇ ਹਾਂ 8 ਲੱਖ ਰੁਪਏ ਸਾਰੇ ਪਿੰਡ ਦੇ ਫੰਡ ਪਾਗ ਇਕੱਠਾ ਕਰਕੇ ਬਾਈ ਨੂੰ ਸਵਾੰਤ ਕਰੇ 58 ਗੱਡ ਰੈਟ ਬਿਲਕੁਲ ਬਿਲਕੁਲ ਤੇ 10000 ਆਜਾ ਚੈਨੀ ਕੋ 8 ਲੱਖ ਰੁਪਏ ਡਰਾਇਡ ਸਵਾੰਤ ਕਰਨੇ ਵੀ ਸਹੀ ਗੱਲ ਹੈ ਤੁਸੀਂ ਤਿਆਰੀ ਕਰਾਈ ਜਾਂਦੇ ਹੋ ਅੱਜ ਇੱਥੇ ਵੀ ਬਾਈ ਜਾਓਗੇ ਬਾਈ ਫੁੱਲ ਤਿਆਰੀ ਹੈ ਬਾਈ ਨੂੰ ਡਰਾਇਡ ਤੇ ਲਿਆਵਾਂਗੇ ਨਮਕ ਪਰ ਸੋਬਰ ਰੈਟ ਚਾਂਸ ਤੇ ਲਿਆਵਾਂਗੇ ਬਾਈ ਠੀਕ ਹੈ ਬਾਈ ਠੀਕ ਹੈ ਲੋਕ ਪੂਰੀ ਤਿਆਰੀ ਦੇ ਵਿੱਚ ਨੇ ਜੀ ਬਾਈ ਨੂੰ ਪਿਆਰ ਕਰਨ ਵਾਲੇ ਵੀ ਸਾਰੇ ਤੇ ਪਿੰਡ ਵਾਲੇ ਵੀ ਲੋਕ ਸਾਰੇ ਤੇ ਠੀਕ ਹੈ ਜੀ ਅੱਗੇ ਤੁਹਾਨੂੰ ਜਾਣਕਾਰੀ ਦਵਾਂਗੇ ਨਾ ਬਾਈ ਨੇ ਕਿੰਨੇ ਕਜੇ ਆਉਣਾ ਹੈ ਕਿੱਥੋਂ ਆਉਣਾ ਹੈ ਤੇ ਕਰਾਵਾਂਗੇ ਛੋ